ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਦੇ ਨਾਲ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਜੋ 39ਵਾਂ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਕਰਨੀ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਕੇ, ਮਿਹਰ ਭਰਿਆ ਹੱਥ ਰੱਖ ਕੇ ਆਪ ਹੀ ਇਸ 39ਵੀਂ ਸ਼ਲੋਕ ਦੀ ਜੋ ਵਿਚਾਰ ਹੈ, ਉਹ ਆਪ ਹੀ ਕਰਵਾ ਲੈਣ, ਬਖਸ਼ਿਸ਼ ਕਰਨ। ਹੁਣ ਆਪ ਜੋ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ 39ਵਾਂ ਸ਼ਲੋਕ ਹੈ, ਉਸ ਦਾ ਪਾਠ ਸਰਵਣ ਕਰੋ। ਨ ਸੀਤਲੰ ਚੰਦਰ ਦੇਵਹਿ, ਨ ਸੀਤਲੰ ਬਾਵਨ ਚੰਦਨੈ, ਨ ਸੀਤਲੰ ਸੀਤ ਰੁਤੇਣ, ਨਾਨਕ ਸੀਤਲੰ ਸਾਧ ਸੁਵਜਨੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ 39ਵਾਂ ਸ਼ਲੋਕ ਹੈ, ਉਹਦੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ, ਸ਼ਹੀਦਾਂ ਦੇ ਸਰਤਾਜ, ਸਾਨੂੰ ਉਪਦੇਸ਼ ਕਰ ਰਹੇ ਨੇ ਵੀ ਜੋ ਸੰਤ ਮਹਾਂਪੁਰਸ਼ ਜੋ ਨਾਮ ਜਪਣ ਵਾਲੇ ਨੇ, ਸੰਗਤ ਵਿੱਚ ਬੈਠ ਕੇ ਜੋ ਨਾਮ ਜਪਦੇ ਨੇ, ਉਹਨਾਂ ਦੀ ਸੰਗਤ ਕਰਨ ਨਾਲ ਮਨ ਸ਼ਾਂਤ, ਤ੍ਰਿਸ਼ਨਾ ਜਿਹੜੀ ਬੁਝਦੀ ਹੈ। ਹੋਰ ਕਿਸੇ ਵੀ ਠੰਡ ਨਾਲ, ਭਾਵੇਂ ਉਹ ਰੁੱਤ ਦੀ ਠੰਡ ਹੋਵੇ, ਭਾਵੇਂ ਉਹ ਚੰਦਨ, ਬਾਵਨ ਚੰਦਨ ਦੀ ਠੰਡ, ਚਿੱਟਾ ਚੰਦਨ ਜਿਹਨੂੰ ਕਹਿੰਦੇ, ਬਹੁਤ ਠੰਡਾ ਹੁੰਦਾ ਹੈ, ਭਾਵੇਂ ਚੰਦਰਮਾ ਦੀ ਚਾਨਣੀ ਹੋਵੇ, ਇਹਨਾਂ ਸਾਰਿਆਂ ਦੇ ਨਾਲ ਸਰੀਰ ਨੂੰ ਠੰਡ ਤੇ ਮਿਲ ਸਕਦੀ ਹੈ, ਗਰਮੀ ਤੋਂ ਰਾਹਤ ਤੇ ਮਿਲ ਸਕਦੀ ਹੈ, ਪਰ ਜੋ ਤ੍ਰਿਸ਼ਨਾ ਦੀ ਅੱਗ ਹੈ, ਉਹ ਸ਼ਾਂਤ ਨਹੀਂ ਹੁੰਦੀ। ਜਿਵੇਂ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਵੀ ਸਮਝਾਇਆ, ਜੈਸੀ ਅਗਨ ਉਦਰ ਮੈਂ, ਤੈਸੀ ਬਾਹਰ ਮਾਇਆ। ਮਾਇਆ ਅਗਨ ਸਭ ਏਕੋ ਜਿਹੀ, ਕਰਤੇ ਖੇਲ ਰਚਾਇਆ। ਅਕਾਲ ਪੁਰਖ ਪਰਮਾਤਮਾ ਨੇ ਖੇਲ ਰਚਾਇਆ। ਵੀ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਆਨੰਦ ਸਾਹਿਬ ਜੀ ਵੀ ਦੱਸ ਦਿੰਦੇ ਨੇ ਵੀ ਜੈਸੀ ਉਦਰ ਦੀ ਮਾਇਆ, ਉਸੇ ਤਰ੍ਹਾਂ ਬਾਹਰ ਸੰਸਾਰ ਦੀ ਮਾਇਆ, ਉਹਦੀ ਵੀ ਤਪਸ਼ ਉਸੇ ਤਰ੍ਹਾਂ ਹੀ ਆ। ਪਰ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਪਹਿਲੇ ਪਹਿਰ ਦੇ ਵਿੱਚ ਜਿਹੜੀ ਉਦਰ ਦੀ ਅੱਗ ਹੈ, ਉਹਦੇ ਤੋਂ ਇਨਸਾਨ ਤਾਂ ਬਚਦਾ ਹੈ ਜਦੋਂ ਪੁੱਠਾ ਲਮਕਿਆ ਹੋਇਆ ਵੀ ਉਹਦਾ ਨਾਮ ਸਿਮਰਨ ਕਰਦਾ, ਭਾਵ ਪਰਮਾਤਮਾ ਨਾਲ ਜੁੜਿਆ ਹੈ, ਉਹਦੀ ਸੁਰਤ ਉਹਦੇ ਨਾਲ ਜੁੜੀ ਹੈ। ਉਹ ਇਸ ਕਰਕੇ ਉਦਰ ਦੀ ਅੱਗ ਉਹ ਤੇ ਕੋਈ ਅਸਰ ਨਹੀਂ ਕਰ ਸਕਦੀ, ਉਹਨੂੰ ਪੋਹ ਨਹੀਂ ਸਕਦੀ। ਜਿਸ ਤਰ੍ਹਾਂ ਪਾਤਸ਼ਾਹ ਕਹਿ ਰਹੇ, ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਹੁਕਮ ਭਇਆ ਗਰਬਾਸ। ਉਰਧ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ। ਖਸਮ ਸੇਤੀ ਅਰਦਾਸ ਵਖਾਣੇ, ਉਰਧ ਧਿਆਨ ਲਿਵ ਲਾਗਾ। ਨਾਮ ਰਿਆਦ ਆਇਆ ਕਲ ਭੀਤਰ, ਬਹੁਰ ਜਾਸੀ ਨਾਂਗਾ। ਜੈਸੀ ਕਲਮ ਵੂੜੀ ਹੈ ਮਸਤਕ, ਤੈਸੇ ਜੀਵੜੇ ਪਾਸ। ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੇ, ਹੁਕਮ ਭਇਆ ਗਰਬਾਸ। ਜਦੋਂ ਪਾਤਸ਼ਾਹ ਦੱਸਦੇ ਪਹਿਲੇ ਪਹਿਰ ਚ ਮਾਂ ਦੇ ਗਰਭ ਚ ਆਉਂਦਾ, ਆਪਣੀ ਮਰਜ਼ੀ ਨਾਲ ਨਹੀਂ ਆਉਂਦਾ, ਉਹ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਨਾਲ ਆਉਂਦਾ। ਤੇ ਪੁੱਠਾ ਲਮਕਿਆ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਦਾ, ਸਿਮਰਨ ਕਰਦਾ ਵੀ ਮੈਨੂੰ ਆਪਣੇ ਚਰਨਾਂ ਨਾਲ ਜੋੜੀ ਰੱਖ।
ਉਹ ਫਿਰ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿੰਦਾ ਹੈ ਤੇ ਉਦਰ ਦੀ ਅੱਗ ਦਾ ਉੱਤੇ ਅਸਰ ਨਹੀਂ ਹੁੰਦਾ। ਉਹ ਫਿਰ ਜਿਵੇਂ ਗੁਰੂ ਉੱਤੇ ਕਿਰਪਾ ਕਰ, ਜੈਸੀ ਕਲਮ ਉੜੀ ਹੈ ਮਸਤਕ ਤੈਸੇ ਜੀਵੜੇ ਭਾਗ, ਜਿਹੜੇ ਭਾਗਾਂ 'ਚ ਲੇਖ ਲਿਖ ਲੈਂਦਾ, ਉਹ ਲੇਖ ਲੈ ਕੇ ਇਸ ਸੰਸਾਰ ਵਿੱਚ ਜੰਮਦਾ ਹੈ। ਭਾਵ ਜਿਹੜਾ ਉਹ ਪਰਮਾਤਮਾ ਨਾਲ ਜੁੜਿਆ ਹੈ, ਉਹਦੇ ਤੇ ਜਿਹੜੀ ਉਦਰ ਦੀ ਅੱਗ ਹੈ, ਉਹ ਅਸਰ ਨਹੀਂ। ਇਸੇ ਤਰ੍ਹਾਂ ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਬਾਹਰ ਦੇ ਸੰਸਾਰ ਦੀ ਮਾਇਆ ਵੀ ਜਿਹੜਾ ਪਰਮਾਤਮਾ ਦੇ ਨਾਲ ਜੁੜਿਆ ਰਹਿੰਦਾ ਹੈ, ਉਹ ਜਿਹੜੇ ਸੰਤ ਜਨ ਨੇ, ਸੰਤ ਕੌਣ? ਜਿਨ੍ਹਾਂ ਸਾਸ ਗਰਾਸ ਨਾ ਵਿਸਰੇ ਹਰਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਨ੍ਹਾਂ ਸਵਾਸ ਸਵਾਸ ਗਰਾਸ ਗਰਾਸ ਉਹ ਪਰਮਾਤਮਾ ਦਾ ਨਾਮ ਜਪਦੇ ਨੇ, ਸਾਹ ਅੰਦਰ ਆਉਂਦਾ, ਸਾਹ ਬਾਹਰ ਜਾਂਦਾ ਹੈ, ਉਸ ਤਰ੍ਹਾਂ ਨਾਮ ਜਪਦੇ ਨੇ। ਜਿਨ੍ਹਾਂ ਸਾਸ ਗਰਾਸ ਨਾ ਵਿਸਰੇ ਹਰਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹਨਾਂ ਦਾ ਮੰਤਰ ਕੀ ਹੈ? ਪਰਮਾਤਮਾ ਦਾ ਨਾਮ। ਉਹ ਜਪਦੇ ਨੇ, ਉਹ ਪੂਰਨ ਸੰਤ ਨੇ, ਉਹਨਾਂ ਨੂੰ ਇਹ ਚੀਜ਼ਾਂ ਜਿਹੜੀਆਂ ਨਹੀਂ ਪੋਂਦੀਆਂ। ਹੁਣ ਪਾਤਸ਼ਾਹ ਸਾਨੂੰ ਉਪਦੇਸ਼ ਕਰ ਰਹੇ ਨੇ, ਨਹਿ ਸੀਤਲੰ ਚੰਦਰ ਦੇਵੇ। ਚੰਦਰ ਜਿਹੜਾ ਚੰਦ ਆ, ਚੰਦਰਮਾ ਹੈ, ਉਹਦੀ ਜਿਹੜੀ ਰਾਤ ਦੀ ਚਾਂਦਨੀ ਹੈ, ਉਹ ਬਹੁਤ ਠੰਡੀ ਹੈ, ਪਰ ਕਹਿੰਦੇ ਉਹ ਵੀ ਮਨ ਦੀ ਤ੍ਰਿਸ਼ਨਾ ਨੂੰ ਨਹੀਂ ਮਾਰ ਸਕਦੀ। ਉਹ ਸਰੀਰ ਨੂੰ ਠੰਡਕ ਤੇ ਦੇ ਸਕਦੀ ਹੈ, ਕਿ ਦਿਨ ਦੀ ਧੁੱਪ ਨਾਲੋਂ ਰਾਤ ਦੀ ਚੰਦਰਮਾ ਚਾਂਦਨੀ ਠੰਡੀ ਹੁੰਦੀ ਹੈ। ਉਹ ਇਸੇ ਕਰਕੇ ਬੱਚੇ ਚੰਦਰਮਾ ਚਾਂਦਨੀ ਖੇਡਦੇ ਨੇ ਕਿ ਗਰਮੀ ਘੱਟ ਲੱਗਦੀ ਹੈ ਤੇ ਚਾਨਣ ਵੀ ਹੁੰਦਾ ਹੈ। ਪਰ ਕਹਿੰਦੇ ਉਹ ਮਨ ਦੀ ਸ਼ਾਂਤੀ ਨਹੀਂ ਦੇ ਸਕਦੀ, ਕਿ ਮਨ ਸ਼ੀਤਲ ਨਹੀਂ ਹੁੰਦਾ। ਕਿਉਂ? ਤ੍ਰਿਸ਼ਨਾ ਨਹੀਂ ਬੁਝਦੀ। ਨਹਿ ਸੀਤਲੰ ਬਾਵਨ ਚੰਦਨੇ, ਜਿਹੜਾ ਚਿੱਟਾ ਚੰਦਨ ਬਹੁਤ ਠੰਡਾ ਹੁੰਦਾ, ਜਿਹਦੇ ਵਿੱਚ ਸੱਪ ਤੇ ਜਿਹੜੇ ਉਹਨਾਂ ਨੂੰ ਠੰਡਕ ਮਿਲਦੀ ਆ। ਜਿੰਦਨ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ, ਉਹ ਵੀ ਚੰਦਨ ਹੋਏ ਰੇ, ਬਸੇ ਜੋ ਚੰਦਨ ਪਾਸ। ਢਾਕ ਪਲਾਸ ਦਾ ਵੀ ਦਰਖਤ ਉਹਦੇ ਲਾਗੇ ਲੱਗਾ ਰਵੇ ਤੇ ਉਹ ਵੀ ਉਹਨਾਂ ਚੋਂ ਖੁਸ਼ਬੂ ਆਉਣ ਲੱਗ ਪੈਂਦੀ ਆ। ਪਰ ਜਿਹੜਾ ਹਉਮੈ ਚ, ਹੰਕਾਰ ਚ ਬਾਂਸ ਹੈ ਜਿਸ ਤਰ੍ਹਾਂ, ਉਹਦੇ ਚ ਨਹੀਂ ਫਰਕ ਪੈਂਦਾ। ਜਿਹਦੇ ਚ ਨਿਮਰਤਾ ਹੋਵੇ, ਨਿਮਰਤਾ ਵਸ ਹੋ ਕੇ ਆਦਮੀ ਪਰਮਾਤਮਾ ਦਾ ਨਾਮ ਜਪੇ, ਫਿਰ ਉਹ ਪਾਸ ਦਾ ਫਿਰ ਦੀਵਾ ਦੂਜੇ ਦੀਵੇ ਨੂੰ ਜਗਾ ਦਿੰਦਾ ਹੈ। ਜਿਵੇਂ ਪਾਤਸ਼ਾਹ ਕਹਿੰਦੇ, ਬਾਂਸ ਬਡਾਈ ਬੂਢਿਆ, ਇਹ ਮਤ ਡੂਬੇ ਕੋਇ, ਚੰਦਨ ਕੇ ਨਿਕਟੇ ਬਸੇ ਬਾਂਸ ਗੰਧ ਨ ਹੈ। ਵਸਦਾ ਚੰਦਨ ਦੇ ਨੇੜੇ ਹੀ ਹੈ, ਪਰ ਉਹਦੇ ਚ ਜਿਹੜੀ ਆ ਉਹ ਸੀਤਲਤਾ ਨਹੀਂ ਆਉਂਦੀ, ਸੁਗੰਧੀ ਨਹੀਂ ਆਉਂਦੀ। ਜਾਂ ਚੰਦਨ ਜਿਹੜਾ ਬਹੁਤ ਠੰਡਾ ਹੁੰਦਾ ਹੈ। ਸੰਤ ਨਾ, ਜਿਹੜੇ ਸੰਤ ਨੇ, ਉਹ ਆਪਣਾ ਇਸ ਤਰ੍ਹਾਂ ਜਿਹੜਾ ਸੁਭਾਅ ਨਹੀਂ ਬਦਲਦਾ, ਜਿੱਦਾਂ ਚੰਦਨ ਨਹੀਂ ਬਦਲਦਾ। ਸੰਤ ਨਾ ਛੋਡੇ ਸੰਤੀ ਜੋ ਕੋਟਕ ਮਿਲੇ ਸੰਤ, ਮਲਿਆਗਰ ਭਿਅੰਗਮ ਬੇੜਿਆ ਸੀਤਲਤਾ ਨਾ ਤਜੰਤ। ਤੇ ਜਿਹੜੇ ਚੰਦਨ ਦੇ ਨਾਲ ਆਲੇ ਦੁਆਲੇ ਸੱਪ ਹੁੰਦੇ ਨੇ, ਉਹਨਾਂ 'ਚ ਜ਼ਹਿਰ ਹੁੰਦੀ ਆ, ਪਰ ਚੰਦਨ ਆਪਣੀ ਠੰਡਕ ਨਹੀਂ ਗਵਾਉਂਦਾ। ਪਰ ਜਿਹੜੇ ਸੰਤ ਨੇ, ਭਰੇ ਪੁਰਖ ਨੇ, ਗੁਰਮੁਖ ਨੇ, ਉਹ ਵੀ ਉਹਨਾਂ ਦੀ ਸੰਗਤ ਭਾਵੇਂ ਭੈੜੇ ਆ, ਉਹਨਾਂ ਦਾ ਤਾਂ ਜੀਵਨ ਸਫਲਾ ਹੋ ਸਕਦਾ ਹੈ, ਪਰ ਉਹਨਾਂ ਤੇ ਇਹ ਚੀਜ਼ਾਂ ਪੋਂਦੀਆਂ ਨਹੀਂ, ਉਹਨਾਂ ਤੇ ਅਸਰ ਨਹੀਂ ਕਰਦੀਆਂ। ਇਸੇ ਕਰਕੇ ਕਹਿੰਦੇ, ਨਹਿ ਸੀਤਲੰ ਸੀਤ ਰੁਤੇਣ, ਨਾ ਚੰਦਨ, ਜਿਹੜਾ ਚਿੱਟਾ ਚੰਦਨ ਆ, ਉਹ ਵੀ ਮਨ ਦੇ ਜਿਹੜੀ ਤ੍ਰਿਸ਼ਨਾ ਉਹਨੂੰ ਨਹੀਂ ਸ਼ਾਂਤ ਕਰ ਸਕਦਾ। ਨਾ ਸੀਤਲੰ ਸੀਤ, ਸਰਦੀ ਦੀ ਰੁੱਤ ਜਿਹੜੀ ਆ, ਗਰਮੀ ਤੋਂ ਰਾਹਤ ਤੇ ਦਿੰਦੀ ਹੈ, ਪਰ ਉਹ ਜਿਹੜਾ ਮਨ ਦੀ ਤ੍ਰਿਸ਼ਨਾ ਉਹਨੂੰ ਨਹੀਂ ਮਾਰ ਸਕਦੀ। ਨਾਨਕ ਸੀਤਲੰ ਸਾਧ ਸੁਵਜਨੇ, ਜਿਹੜੇ ਸਾਧ, ਪੁੱਗੇ ਹੋਏ ਸਾਧ ਨੇ, ਜਿਹੜੇ ਪ੍ਰਮਾਤਮਾ ਨੂੰ ਮਿਲਣ ਸਫਲ ਹੋ ਚੁੱਕੇ ਨੇ, ਗੁਰਮੁਖ, ਚੰਗੇ ਪੁਰਖ, ਨੇਕ ਪੁਰਖ ਜਿਹੜੇ ਪ੍ਰਮਾਤਮਾ ਦਾ ਨਾਮ ਜਪਦੇ ਨੇ, ਉਹਨਾਂ ਦੇ ਮਨ ਨੂੰ ਸ਼ਾਂਤੀ ਹੈ, ਉਹਨਾਂ ਦੀ ਤ੍ਰਿਸ਼ਨਾ ਮਰ ਜਾਂਦੀ ਹੈ। ਜਿਵੇਂ ਸਾਨੂੰ ਸਮਝਾਇਆ ਹੈ ਪੰਜਵੇਂ ਪਾਤਸ਼ਾਹ ਜੀ ਨੇ ਜੈਤਸਰੀ ਕੀ ਵਾਰ ਚ, ਚੰਦਨ ਚੰਦ ਨ ਸਰਦ ਰੁੱਤ ਮੂਲ ਨ ਮਿੱਟੀ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰਿ ਨਾਮ। ਵੀ ਚੰਦਨ ਦੇ ਨਾਲ ਵੀ ਤੇ ਚੰਦਰਮਾ ਦੀ ਚਾਨਣੀ ਵੀ ਤੇ ਸਰਦ ਰੁੱਤ ਵੀ ਜਿਹੜੀ ਉਹਦੀ ਤ੍ਰਿਸ਼ਨਾ ਦੀ ਅੱਗ, ਉਹਦੀ ਅੱਗ ਨੂੰ ਨਹੀਂ ਮਿਟਾ ਸਕਦੀ। ਕੇਵਲ ਤੇ ਕੇਵਲ ਸੀਤਲ ਥੀਵੈ ਨਾਨਕਾ ਜਪੰਦੜੋ ਹਰਿ ਨਾਮ, ਕੇਵਲ ਤੇ ਕੇਵਲ ਪ੍ਰਮਾਤਮਾ ਦਾ ਨਾਮ ਜਪਣ ਨਾਲ ਮਨ ਸ਼ਾਂਤ ਹੋ ਸਕਦਾ। ਉਹਦੀ ਤ੍ਰਿਸ਼ਨਾ ਦੀ ਅੱਗ ਜਿਹੜੀ ਪ੍ਰਮਾਤਮਾ ਦਾ ਨਾਮ ਜਪਣ ਨਾਲ ਸਮਝ ਆਉਂਦੀ ਹੈ, ਉਹ ਸਮਝ ਆ ਜਾਂਦੀ ਹੈ ਕਿ ਇਹ ਸੰਸਾਰ ਸਾਰਾ ਨਾਸ਼ਵਾਨ ਹੈ, ਇਹ ਮਾਇਆ ਨਾਲ ਨਹੀਂ ਜਾਣੀ, ਕੇਵਲ ਤੇ ਕੇਵਲ ਸਾਡਾ ਸਾਥ ਦੇਣਾ ਪ੍ਰਮਾਤਮਾ ਨੇ। ਤੂੰ ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ, ਕਹੈ ਨਾ ਥਿਰ ਨਾ ਰਹੇ ਜਿਉ ਬਾਲੂ ਕੀ ਭੀਤ। ਇਹ ਤੇ ਰੇਤ ਦੀ ਕੰਧ ਦੀ ਤਰ੍ਹਾਂ ਸਾਰਾ ਸੰਸਾਰ ਹੈ। ਗੁਰੂ ਨਾਨਕ ਦੇਵ ਸਾਹਿਬ ਨੇ ਕਿਹਾ, ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡਪ, ਕੂੜ ਮਾੜੀ, ਕੂੜ ਬੈਸਣਹਾਰ, ਕੂੜ ਕਾਇਆ, ਕੂੜ ਕੱਪੜ, ਕੂੜ ਰੂਪ ਵਪਾਰ, ਕੂੜ ਮੀਆਂ, ਕੂੜ ਬੀਬੀ, ਖਪ ਹੋਏ ਖਾਰ, ਕੂੜੇ ਕੂੜਾ ਨੇਹੁ ਲੱਗਾ, ਵਿਸਰਿਆ ਕਰਤਾਰ, ਕਿਸ ਨਾਲ ਕੀਜੈ ਦੋਸਤੀ, ਸਭ ਜਗ ਚੱਲਣਹਾਰ। ਸਾਰਾ ਸੰਸਾਰ ਇੱਥੋਂ ਚਲਾਇਮਾਨ ਆ, ਕੋਈ ਸਦਾ ਰਹਿਣ ਵਾਲਾ ਨਹੀਂ। ਕੂੜ ਮਿੱਠਾ ਕੂੜ ਮਾਖੀਓ, ਕੂੜ ਡੂਬੇ ਪੂਰ, ਨਾਨਕ ਵਖਾਣੇ ਬੇਨਤੀ, ਤੁਧ ਬਾਝ ਕੂੜੋ ਕੂੜ। ਇਹ ਸਾਰਾ ਕੁਝ ਮਿੱਠਾ ਹੈ, ਬਹੁਤ ਆ। ਸ਼ਹਿਦ ਵੀ ਮਿੱਠਾ, ਮਿਸ਼ਰੀ ਵੀ ਮਿੱਠੀ, ਸਭ ਕੁਝ ਆ, ਪਰ ਉਹ ਪਰਮਾਤਮਾ ਤੋਂ ਬਗੈਰ ਕੋਈ ਇੱਥੇ ਸੰਸਾਰ 'ਚ ਰਹਿਣ ਵਾਲਾ ਨਹੀਂ। ਜਿੱਦਾਂ ਸ਼ੱਕਰ ਖੰਡ ਨਿਵਾਤ ਗੁੜ, ਮਾਖੀਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਣ ਤੁਧ। ਪਰਮਾਤਮਾ ਦੇ ਨਾਮ ਦੀ ਇਹ ਬਰਾਬਰਤਾ ਕੋਈ ਚੀਜ਼ ਨਹੀਂ ਕਰ ਸਕਦੇ। ਇਸ ਕਰਕੇ ਸਾਨੂੰ ਉਸ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ, ਤਾਂ ਕਿ ਸਾਡੀ ਜਿਹੜੀ ਤ੍ਰਿਸ਼ਨਾ ਮਰ ਜਾਏ। ਤੇ ਤ੍ਰਿਸ਼ਨਾ ਮਰਨ ਵਾਸਤੇ ਆਪਾਂ ਕਿਉਂ ਸੋਚ ਰਹੇ ਹਾਂ? ਜਿਸ ਬੰਦੇ ਵਿੱਚ ਅੰਦਰ ਤ੍ਰਿਸ਼ਨਾ, ਉਹ ਜੰਮਦਾ ਤੇ ਮਰਦਾ ਰਹੇਗਾ। ਪਾਤਸ਼ਾਹ ਕਹਿ ਰਹੇ ਨੇ, ਤ੍ਰੈ ਗੁਣ ਮੈਂ ਜਾ ਕੋ ਭਰਮਾਏ, ਜਨਮ ਮਰੇ ਫਿਰ ਆਵੇ ਜਾਏ। ਇਹ ਤੇ ਰਜੋ ਤਮੋ ਸਤੋ ਤਿੰਨਾਂ ਗੁਣਾਂ ਵਿੱਚ ਜਿਹੜਾ ਓਤ ਪੋਤ ਰਹਿੰਦਾ ਹੈ, ਉਹਨਾਂ ਦੇ ਪ੍ਰਭਾਵ ਥੱਲੇ ਰਹਿੰਦਾ, ਉਹ ਜੰਮਦਾ ਤੇ ਮਰਦਾ ਰਹਿੰਦਾ। ਪੰਜਵੇਂ ਪਾਤਸ਼ਾਹ ਨੇ ਸਹਸਕ੍ਰਿਤੀ ਸਲੋਕ ਵਿੱਚ ਸਾਨੂੰ ਸਮਝਾਇਆ, ਹੇ ਜਨਮ ਮਰਨ ਮੂਲੰ ਹੰਕਾਰ ਪਾਪਾਤਮਾ। ਇਹ ਪਾਪੀ ਹੰਕਾਰ ਤੂੰ ਜਨਮ ਮਰਨ ਦਾ ਮੂਲ ਕਾਰਨ ਹੈ। ਹੇ ਕਾਮੰ ਨਰਕ ਬਿਸਰਾਂਗੰ ਬਹੁ ਜੋਨੀ ਭਰਮਾਵਣੇ, ਇਹ ਕਾਮਨਾ ਕਰਕੇ ਆਦਮੀ ਜੰਮਦਾ ਤੇ ਮਰਦਾ ਰਹਿੰਦਾ, ਫਿਰ ਕਦੀ ਕਦੀ ਜੂਨਾਂ 'ਚ ਪੈਂਦਾ ਹੈ। ਪਾਤਸ਼ਾਹ ਕਹਿ ਰਹੇ ਨੇ, ਇਹ ਤ੍ਰਿਸ਼ਨਾ ਜਿਹੜੀ ਆ ਉਹ ਮਰਦੀ ਹੈ ਨਾਮ ਜਪਣ ਨਾਲ, ਤੇ ਜਿਹਨੇ ਨਾਮ ਜਪਣਾ ਉਹਨਾਂ ਦੀ ਤ੍ਰਿਸ਼ਨਾ ਮਰ ਜਾਏਗੀ, ਉਹਨਾਂ ਦਾ ਆਵਾਗਮਨ ਤੋਂ ਮੁਕਤੀ ਮਿਲ ਜਾਏ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰ, ਸਾਡੇ ਤੇ ਵੀ ਦਾਤ ਬਖਸ਼ਣ, ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।